Rajpura ਦੇ ਇੱਕ ਪ੍ਰਸਿੱਧ ਨਿੱਜੀ ਹੋਟਲ ਵਿੱਚ ਰੋਟਰੀ ਕਲੱਬ ਆਫ ਰਾਜਪੁਰਾ ਪ੍ਰਾਈਮ ਦੇ ਵੱਲੋਂ ਭਵਯ Installation Ceremony ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਕਲੱਬ ਦੀ ਨਵੀਂ ਟੀਮ ਨੇ ਆਪਣਾ ਕਾਰਜਭਾਰ ਸੰਭਾਲਿਆ। ਰੋਟਰੀ ਕਲੱਬ ਆਫ ਰਾਜਪੁਰਾ ਪ੍ਰਾਈਮ ਦੀ ਇਸ ਸਾਲ ਦੀ ਬਾਗਡੋਰ ਸੰਜੀਵ ਕੁਮਾਰ ਮਿੱਤਲ ਨੂੰ ਸੌਂਪੀ ਗਈ, ਜਿਨ੍ਹਾਂ ਨੂੰ ਕਲੱਬ ਦਾ ਨਵਾਂ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਸਮਾਰੋਹ ਨੂੰ ਹਿਮਾਚਲ ਪ੍ਰਦੇਸ਼ ਤੋਂ ਪਹੁੰਚੇ IPS ਕਮਲ ਕਾਰਤਿਕੇ GK ਜੀ ਅਤੇ IPS ਸਾਕਸ਼ੀ ਵਰਮਾ ਜੀ ਦੇ ਵੱਲੋਂ ਵਿਸ਼ੇਸ਼ ਬਣਾਇਆ ਗਿਆ। ਰਾਜਪੁਰਾ ਦੀ ਧੀ IPS ਸਾਕਸ਼ੀ ਵਰਮਾ ਜੀ ਦੀ ਹਾਜ਼ਰੀ ਹਰ ਕਿਸੇ ਦੇ ਲਈ ਮਾਣ ਦਾ ਪਲ ਸੀ। ਇਸ ਸਮਾਗਮ ਦੀ ਸ਼ਾਨ ਵਧਾਈ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਜੀ ਨੇ, ਜੋ ਕਿ ਚੀਫ ਗੈਸਟ ਮੌਜੂਦ ਰਹੇ। ਉਹਨਾਂ ਕਿਹਾ ਕਿ ਰੋਟਰੀ ਕਲੱਬ ਪ੍ਰਾਈਮ ਨੇ ਸਿਰਫ ਇੱਕ ਸਾਲ ਦੇ ਅੰਦਰ ਰਾਜਪੁਰਾ ਵਿੱਚ ਸਮਾਜ ਸੇਵਾ ਦਾ ਮਜ਼ਬੂਤ ਆਧਾਰ ਬਣਾਇਆ, ਜੋ ਕਿ ਵਾਕਈ ਹੀ ਸ਼ਲਾਘਾਯੋਗ ਹੈ। ਉਹਨਾਂ ਕਿਹਾ ਕਿ ਰੋਟਰੀ ਸਿਰਫ ਇੱਕ ਕਲੱਬ ਨਹੀਂ, ਬਲਕਿ ਸਮਾਜ ਦੇ ਲਈ ਇਕੱਠੇ ਹੋ ਕੇ ਕੰਮ ਕਰਨ ਦਾ ਮੰਚ ਹੈ, ਜਿੱਥੇ ਲੋਕ ਨਿਸ਼ਕਾਮ ਭਾਵਨਾ ਨਾਲ ਸੇਵਾ ਕਰਦੇ ਨੇ। ਉਹਨਾਂ ਨੇ ਖਾਸ ਤੌਰ ਤੇ ਮਹਿਲਾਵਾਂ ਦੀ ਵੱਡੀ ਹਾਜ਼ਰੀ ਦੀ ਵੀ ਸਰਾਹਨਾ ਕੀਤੀ। ਉਹਨਾਂ ਕਿਹਾ ਕਿ ਜਦੋਂ ਮਹਿਲਾਵਾਂ ਸਮਾਜ ਸੇਵਾ ਦੇ ਵਿੱਚ ਅੱਗੇ ਆਉਂਦੀਆਂ ਨੇ, ਤਾਂ ਸੇਵਾ ਦੇ ਵਿੱਚ ਮਮਤਾ ਅਤੇ ਸੰਵੇਦਨਾ ਆਪਣੇ ਆਪ ਸ਼ਾਮਿਲ ਹੋ ਜਾਂਦੀ ਹੈ। ਇਸ ਮੌਕੇ ਤੇ ਨਵੇਂ ਪ੍ਰਧਾਨ ਸੰਜੀਵ ਕੁਮਾਰ ਮਿੱਤਲ ਨੇ ਸਾਰੇ ਮਹਿਮਾਨਾਂ ਦਾ ਧੰਨਵਾਦ ਕੀਤਾ, ਕਿਹਾ ਕਿ ਰੋਟਰੀ ਕਲੱਬ ਪ੍ਰਾਈਮ ਹਮੇਸ਼ਾ ਹੀ ਲੋੜਵੰਦਾਂ ਦੀ ਮਦਦ ਲਈ ਤਿਆਰ ਹੈ, ਅੱਗੇ ਵੀ ਕਰਦਾ ਰਹੇਗਾ। ਉਹਨਾਂ ਕਿਹਾ, ਕਲੱਬ ਦੀ ਟੀਮ ਸ਼ਹਿਰ ਦੇ ਵਿੱਚ ਹਰ ਤਰ੍ਹਾਂ ਦੇ ਸਮਾਜਿਕ ਜ਼ਿੰਮੇਵਾਰੀ ਨਿਭਾਉਣ ਦੇ ਲਈ ਪੂਰੀ ਤਰ੍ਹਾਂ ਕੰਮ ਕਰ ਰਹੀ ਹੈ ਤੇ ਪੂਰੀ ਤਰ੍ਹਾਂ ਹੀ ਜ਼ਿੰਮੇਵਾਰੀ ਨਿਭਾਉਣ ਦੇ ਲਈ ਵਚਨਬੱਧ ਹੈ। ਇਸ ਦੌਰਾਨ ਕਲੱਬ ਦੇ ਲਈ ਸਥਾਈ ਜਗ੍ਹਾ ਦੀ ਮੰਗ ਵੀ ਰੱਖੀ ਗਈ, ਜਿਸ ਦੇ ਵਿੱਚ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਉਹਨਾਂ ਨੂੰ ਪੂਰਾ ਸਹਿਯੋਗ ਦੇਣ ਦਾ ਭਰੋਸਾ ਦਿੱਤਾ। ਇਸ ਮੌਕੇ ਤੇ ਇੰਸਟਾਲੇਸ਼ਨ ਅਫਸਰ ਡਿਸਟ੍ਰਿਕਟ ਗਵਰਨਰ ਭੁਪੇਸ਼ ਮਹਿਤਾ ਨੇ ਕਿਹਾ ਹੈ ਕਿ ਰੋਟਰੀ ਦਾ ਮੂਲ ਮੰਤਰ ਫੈਲੋਸ਼ਿਪ ਥਰੂ ਸਰਵਿਸ ਹੈ ਅਤੇ ਰੋਟਰੀ ਨੇ ਪੋਲੀਓ ਵਰਗੀ ਬਿਮਾਰੀ ਨੂੰ ਦੁਨੀਆ ਤੋਂ ਖਤਮ ਕਰਨ ਦੇ ਲਈ ਇਤਿਹਾਸਿਕ ਭੂਮਿਕਾ ਨਿਭਾਈ ਹੈ ਤੇ ਹੁਣ ਸਰਵਾਈਕਲ ਕੈਂਸਰ ਦੇ ਖਿਲਾਫ ਵੱਡੀ ਮੁਹਿੰਮ ਚਲਾ ਰਹੀ ਹੈ। IPS ਸਾਕਸ਼ੀ ਵਰਮਾ ਨੇ ਕਿਹਾ ਹੈ ਕਿ ਆਪਣੇ ਜਨਮ ਸਥਾਨ ਰਾਜਪੁਰਾ ਦੇ ਵਿੱਚ ਇਸ ਤਰ੍ਹਾਂ ਦੇ ਸਮਾਜਿਕ ਸਮਾਗਮ ਦੇ ਵਿੱਚ ਸ਼ਾਮਿਲ ਹੋਣਾ ਉਹਨਾਂ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ। ਰੋਟਰੀ ਕਲੱਬ ਆਫ ਰਾਜਪੁਰਾ ਪ੍ਰਾਈਮ ਦੀ ਇਹ Installation Ceremony ਸਾਫ਼ ਤੌਰ ਤੇ ਦਰਸਾਉਂਦੀ ਹੈ ਕਿ ਰਾਜਪੁਰਾ ਦੇ ਵਿੱਚ ਸਮਾਜ ਸੇਵਾ ਦੀ ਸੋਚ ਲਗਾਤਾਰ ਮਜ਼ਬੂਤ ਹੋ ਰਹੀ ਹੈ।
ਦੇਖੋ, ਅੱਜ ਰੋਟਰੀ ਪ੍ਰਾਈਮ ਦੀ Installation Ceremony ਤੇ ਮੈਨੂੰ ਆਉਣ ਦਾ ਮੌਕਾ ਮਿਲਿਆ ਤਾਂ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਗਵਰਨਰ ਸਾਹਿਬ ਵੀ ਆਏ ਨੇ, ਸਾਡੇ DG ਸਾਹਿਬ ਵੀ ਆਏ ਨੇ ਔਰ ਸਭ ਤੋਂ ਵਧੀਆ ਮੈਨੂੰ ਲੱਗਿਆ ਕਿ ਸਾਡੇ ਰਾਜਪੁਰਾ ਦੀ ਬੇਟੀ ਔਰ ਉਹਨਾਂ ਦੇ ਹਸਬੈਂਡ ਇੱਥੇ ਆਏ ਨੇ। ਤਾਂ ਇਹ ਕਲੱਬ ਦਾ ਜਿਹੜਾ ਪ੍ਰੋਗਰਾਮ ਹੈ, ਇੱਕ ਕਲੱਬ ਦਾ ਪ੍ਰੋਗਰਾਮ ਲਗਾ ਲਓ ਜਾਂ ਇੱਕ ਮਿਲਣੀ ਲਗਾ ਲਓ, ਮਿਲਣੀ ਹੈ ਕਿ ਉਸ ਮੰਚ ਤੇ ਜਿੱਥੇ ਅਸੀਂ ਸਮਾਜ ਸੇਵਾ ਕਰ ਰਹੇ ਹਾਂ, ਸਾਰੇ ਇਕੱਠੇ ਹੋ ਕੇ ਸਮਾਜ ਲਈ ਕੁਝ ਕਰ ਰਹੇ ਹਾਂ। ਸਭ ਤੋਂ ਵੱਧ ਮੈਨੂੰ ਉਹ ਬਹੁਤ ਹੀ ਅੱਛਾ ਲੱਗ ਰਿਹਾ ਔਰ ਮੈਂ ਨਈ ਟੀਮ ਨੂੰ ਬਹੁਤ ਬਹੁਤ ਮੁਬਾਰਕ ਦਿੰਦੀ ਹਾਂ, ਕਿਉਂਕਿ ਪੁਰਾਣੀ ਟੀਮ ਹੈ ਜਿਹੜੀ, ਉਹਨਾਂ ਨੇ ਵੀ, ਉਹ ਵੀ ਮੁਬਾਰਕ ਦੇ ਹੱਕਦਾਰ ਨੇ। ਉਹ ਬਹੁਤ ਅੱਛਾ ਕੰਮ ਕਰਕੇ ਗਏ ਆ। ਰੋਟਰੀ ਪ੍ਰਾਈਮ ਦਾ ਇੱਕ ਨਾਮ ਰਾਜਪੁਰਾ 'ਚ ਇੱਕ ਸਾਲ ਵਿੱਚ ਨਾਮ ਕਰਨਾ ਬਹੁਤ ਵੱਡੀ ਗੱਲ ਹੈ ਔਰ ਬਹੁਤ ਅੱਛਾ ਕੰਮ ਕਰਕੇ ਗਏ। ਔਰ ਨਈ ਟੀਮ ਜੋ ਆਈ ਹੈ, ਉਸ ਤੋਂ ਵੀ ਬਹੁਤ ਉਮੀਦਾਂ ਹੈ ਕਿ ਰਾਜਪੁਰਾ ਵਿੱਚ ਬਹੁਤ ਹੀ ਵਧੀਆ ਕੰਮ ਕਰਨਗੇ।
ਅੱਜ ਰੋਟਰੀ ਕਲੱਬ ਪ੍ਰਾਈਮ ਦੀ Installation Ceremony ਸੀ, ਉਹਦੇ 'ਚ ਆਉਣ ਦਾ ਮੌਕਾ ਮਿਲਿਆ। ਜਿਵੇਂ ਮੈਂ ਪਹਿਲਾਂ ਵੀ ਕਹਿ ਰਹੀ ਸੀ, ਆਪਣੇ ਸ਼ਹਿਰ 'ਚ ਕੋਈ ਵੀ ਇਸ ਤਰ੍ਹਾਂ ਦੀ ਸੈਰੇਮਨੀ ਹੋਏ, ਕੋਈ ਇਵੈਂਟ ਹੋ, ਉਹਦੇ 'ਚ ਪਾਰਟਿਸਿਪੇਟ ਕਰਨਾ, ਆਪਣੇ ਲੋਕਾਂ 'ਚ ਆਉਣਾ, ਉਹਨਾਂ ਨਾਲ ਗੱਲ ਕਰਨਾ ਹਮੇਸ਼ਾ ਬਹੁਤ ਸਪੈਸ਼ਲ ਹੁੰਦਾ ਹੈ। ਤੇ ਅੱਜ ਵੀ ਬਹੁਤ ਹੰਬਲ ਮਹਿਸੂਸ ਕੀਤਾ, ਬਹੁਤ ਹੀ ਪਿਆਰ ਤੇ ਬਹੁਤ ਹੀ ਸਨਮਾਨ ਜੋ ਹੈ ਉਹ ਇਸ ਸੈਰੇਮਨੀ 'ਚ ਸਾਨੂੰ ਮਿਲਿਆ। ਮੈਂ ਆਪਣੇ ਹਸਬੈਂਡ ਨਾਲ ਇੱਥੇ ਆਈ ਸੀ। ਕਰੰਟਲੀ ਮੈਂ ਐਸਪੀ ਮੰਡੀ ਪੋਸਟਡ ਹਾਂ। ਦਾ ਕਲੱਬ ਬਹੁਤ ਵਧੀਆ ਕੰਮ ਕਰ ਰਿਹਾ ਹੈ, ਸੋਸ਼ਲ ਸਰਵਿਸ ਵੇਰੀਅਸ ਫੀਲਡਸ ਬਹੁਤ ਵਧੀਆ ਕੰਮ ਕਰ ਰਿਹਾ ਹੈ ਤੇ best wishes for the new members and also for the outgoing members. ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਤੇ ਅੱਗੇ ਜਿਹੜੇ ਨਵੇਂ ਮੈਂਬਰਸ ਨੇ, ਉਹ ਵੀ ਅੱਗੇ ਕੰਮ ਵਧੀਆ ਹੀ ਕਰਨਗੇ।
ਜਿਹੜੀ ਅੱਜ Installation Ceremony ਹੈ, ਪਹਿਲਾਂ ਤਾਂ ਮੈਂ ਇੱਥੇ ਸਾਡੇ ਮੈਡਮ ਨੀਨਾ ਮਿੱਤਲ ਜੀ ਦਾ ਪਹੁੰਚਣ 'ਤੇ ਬਹੁਤ ਸਵਾਗਤ ਕਰਦਾ, ਇਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਇੰਨੇ ਰੁਝੇਵਿਆਂ 'ਚੋਂ ਟਾਈਮ ਕੱਢ ਕੇ ਸਾਨੂੰ ਟਾਈਮ ਦਿੱਤਾ ਤੇ ਇੱਥੇ ਆਏ। ਤੇ ਨਾਲ ਸਾਡੀ ਸ਼ਹਿਰ ਦੀ ਬੇਟੀ, ਸ਼ਹਿਰ ਦੀ ਭੈਣ ਆਪਣਾ ਸਾਕਸ਼ੀ ਵਰਮਾ ਜੀ, ਜੋ IPS ਨੇ, ਐਜ਼ ਏ SP ਸੇਵਾ ਨਿਭਾ ਰਹੇ ਨੇ ਮੰਡੀ 'ਚ, ਉਹਨਾਂ ਦੇ ਹਸਬੈਂਡ ਨਾਲ ਇੱਥੇ ਆਏ ਨੇ ਤੇ ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ। ਸਾਨੂੰ ਬਹੁਤ ਗਰਵ ਹੈ, ਬਹੁਤ ਖੁਸ਼ੀ ਹੈ ਕਿ ਇਸ ਫੰਕਸ਼ਨ 'ਤੇ, ਛੋਟੇ ਫੰਕਸ਼ਨ 'ਤੇ ਇਹਨਾਂ ਨੇ ਟਾਈਮ ਕੱਢ ਕੇ ਆ ਕੇ ਸਮਾਂ ਦਿੱਤਾ। ਨਾਲ ਸਾਡੇ ਡੀਜੀ ਸਾਹਿਬ ਨੇ ਅੱਜ ਸਾਨੂੰ Installation Ceremony 'ਤੇ ਨਵੀਂ ਟੀਮ ਦੀ ਓਥ ਚੁਕਾਈ ਹੈ। ਪਹਿਲਾਂ ਵੀ ਸਾਡੇ ਦਸੰਬਰ ਤੋਂ ਜੋ ਟੀਮ ਚੱਲਦੀ ਆ ਰਹੀ ਹੈ, ਸ਼ਹਿਰ ਦੇ ਵਿੱਚ ਜ਼ਰੂਰਤਮੰਦ ਲੋਕਾਂ ਦੇ ਜਿੱਥੇ ਵੀ ਪਤਾ ਲੱਗਦਾ, ਉੱਥੇ ਜਾ ਕੇ ਉਹਨਾਂ ਦੀ ਮਦਦ ਕੀਤੀ ਹੈ। ਹਰ ਤਰ੍ਹਾਂ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਸ਼ਹਿਰ ਦੇ ਵਿੱਚ ਕਿਸੇ ਨੂੰ ਲੋੜ ਪੈਂਦੀ ਹੈ, ਟੀਮ ਤਤਪਰ ਰਹਿੰਦੀ ਹੈ। ਸਾਡਾ ਹਰ ਮੈਂਬਰ ਹਰ ਕਿਸੇ ਦੀ ਹੈਲਪ ਕਰਨ ਲਈ ਤਿਆਰ ਰਹਿੰਦਾ ਤੇ ਅੱਗੇ ਨੂੰ ਵੀ ਤਿਆਰ ਰਹੂਗਾ। ਕਿਸੇ ਤਰ੍ਹਾਂ ਦੀ ਵੀ ਕੋਈ ਵੀ ਸਾਨੂੰ ਸ਼ਹਿਰ 'ਚ ਕਿਸੇ ਦੀ ਲੋੜਵੰਦ ਸੱਜਣ ਦੀ ਕੋਈ ਵੀ ਜ਼ਰੂਰਤ ਸਮਝ ਆਏਗੀ, ਪਤਾ ਲੱਗੂਗਾ, ਅਸੀਂ ਉੱਥੇ ਜਾ ਕੇ ਖੜਾਂਗੇ ਔਰ ਉਹਦੀ ਹੈਲਪ ਕਰਾਂਗੇ। ਤੇ ਬਾਕੀ ਸਾਡੇ ਕਲੱਬ ਦੀ ਜਗ੍ਹਾ ਦੀ ਘਾਟ ਹੈਗੀ ਹੈ। ਅੱਜ ਮੈਡਮ ਜੀ ਕੋਲ ਰਿਕੁਐਸਟ ਰੱਖੀ ਹੈ ਤੇ ਮੈਡਮ ਜੀ ਨੇ ਸਾਨੂੰ ਵਿਸ਼ਵਾਸ ਦਿਲਾਇਆ ਕਿ ਕਲੱਬ ਲਈ ਜਗ੍ਹਾ ਜ਼ਰੂਰ ਸਾਨੂੰ ਅਰੇਂਜ ਕਰਾਉਣਗੇ ਤੇ ਸਾਨੂੰ ਉਮੀਦ ਹੈ ਤੇ ਜਗ੍ਹਾ ਤੋਂ ਬਾਅਦ ਕਲੱਬ ਸਾਡਾ ਬਹੁਤ ਤਰੱਕੀਆਂ 'ਤੇ ਜਾਊਗਾ ਤੇ ਹਰ ਕਿਸੇ ਦੀ ਹੈਲਪ ਲਈ ਖੜ੍ਹਾ।
आज ਰੋਟਰੀ ਕਲੱਬ ਰਾਜਪੁਰਾ ਪ੍ਰਾਈਮ का इंस्टॉलेशन समारोह है और जिसमें हमारी जो पुरानी टीम होती है, वो अपना चार्ज जो है वो नई टीम को देती है। इस कड़ी में आज हमारे संजीव मित्तल जी नए अध्यक्ष बने हैं रोटरी क्लब राजपुरा प्राइम के। आज इस अवसर पर हमारी मुख्य अतिथि आपकी जैसे कि मैंने चैंपियन थीम इस बार डिस्ट्रिक्ट को दिया है, तो मैं कहूँगा कि चैंपियन MLA Neena Mittal जी आज हमारे इस कार्यक्रम की मुख्य अतिथि हैं। और इसी के साथ साथ हमारे बीच में बहुत ही खूबसूरत एक IPS couple जो कि हिमाचल से चलकर हमारे बीच में पहुँचे हैं, कार्तिकेय जी और साक्षी वर्मा जी। 20 कंट्री में रोटरी फैली हुई है। रोटरी फेलोशिप थ्रू सर्विस के मोटो पे काम करती है। फेलोशिप के साथ साथ सेवा, हम फेलोशिप भी ज़रूरी है और सेवा भी ज़रूरी है, इसी मोटो पे रोटरी काम करती है। रोटरी ने पूरे विश्व से पोलियो का खात्मा किया था। अब हमने आगे सर्वाइकल कैंसर को किस तरीके से, जो कि महिलाओं के अंदर सर्वाइकल कैंसर पंजाब में बहुत ज़्यादा समस्या इसकी है, उसको हम ख़त्म करने के लिए अभी पीछे हमारे रोटरी इंटरनेशनल के प्रेसिडेंट और डायरेक्टर, जो हमारी पूरी रोटरी की टीम है, वो आदरणीय हमारे देश के प्रधानमंत्री नरेंद्र मोदी जी से मिले हैं। उन्होंने सर्वाइकल कैंसर को ख़त्म करने की बात की है कि रोटरी ने जिस तरीके से पोलियो को विश्व से ख़त्म किया, उसी तरह सर्वाइकल कैंसर को भी हम
thank you Sandeep ਜੀ, ਸਭ ਤੋਂ ਪਹਿਲਾਂ ਪੂਰੀ ਮੀਡੀਆ ਦਾ ਇੱਥੇ ਆਉਣ ਲਈ। ਸਾਡੇ ਸਪੈਸ਼ਲ ਗੈਸਟ ਨਹੀਂ ਹੈ, ਸਾਡੇ ਪਰਿਵਾਰਿਕ ਮੈਂਬਰ ਨੇ IPS ਸਾਕਸ਼ੀ ਵਰਮਾ ਜੀ ਔਰ IPS doctor ਕਾਰਤਿਕੇਨ ਜੀ। ਮੈਡਮ ਸਾਕਸ਼ੀ ਵਰਮਾ ਜੀ ਸਾਡੇ ਰਾਜਪੁਰਾ ਤੋਂ ਹੀ ਨੇ, ਸਾਡੇ ਰਾਜਪੁਰਾ ਦੀ ਡਾਟਰ ਨੇ। ਬੜੇ ਮਾਣ ਦੀ ਗੱਲ ਹੈ ਕਿ ਅੱਜ ਸਾਡੇ ਕਲੱਬ ਦੇ ਫੰਕਸ਼ਨ 'ਚ ਦੋਨੋਂ ਕਪਲ ਸਾਡੇ ਵਿੱਚ ਆਏ ਨੇ। ਮੈਂ ਨਾਲ ਹੀ ਬੜਾ ਖੁਸ਼ ਹਾਂ ਇਹ ਦੱਸਦੇ ਹੋਏ ਕਿ ਸਾਡੇ ਰਾਜਪੁਰਾ ਦੇ MLA madam Neena Mittal ਜੀ ਵੀ ਸਾਡੇ ਨਾਲ ਆਏ ਨੇ ਤੇ ਅੱਜ ਅਸੀਂ ਜੋ ਵਿਮਨ ਪਾਵਰ ਹੈ ਰਾਜਪੁਰਾ ਦੀ, ਇੱਕ ਫਸਟ ਫੀਮੇਲ MLA ਔਰ ਇੱਕ ਫਸਟ ਫੀਮੇਲ IPS officer ਸਾਡੇ ਰਾਜਪੁਰਾ ਦੇ ਸਾਡੇ ਵਿੱਚ ਮੌਜੂਦ ਨੇ। ਬਹੁਤ ਅੱਛਾ ਲੱਗਿਆ ਸਾਨੂੰ ਔਰ ਇਹ ਫੰਕਸ਼ਨ ਤੁਸੀਂ ਦੇਖਿਆ ਹੀ ਹੈ, ਬਹੁਤ ਅੱਛਾ ਹੋਇਆ ਸਾਡਾ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।